ਸਤਿ ਸ੍ਰੀ ਅਕਾਲ ਜੀ, Punjabi Cooking thirteen thirteen। ਆਪਾਂ ਬਣਾਉਣ ਲੱਗੇ ਆ ਪੀਲੇ ਚੌਲ ਮਿੱਠੇ, ਤੇ ਇਹਦੇ ਵਿੱਚ ਆਪਾਂ ਆਹ ਗਲਾਸ ਇੱਕ ਚੌਲਾਂ ਦਾ ਭਰ ਕੇ ਪਾਇਆ ਸੀ, ਥੋੜੇ ਜਿਹੇ ਭਿਉਂ ਕੇ ਰੱਖੇ ਸੀ, ਇਹ ਧੋ ਕੇ ਰੱਖ ਲਏ ਨੇ ਆਪਾਂ। ਤੇ ਦੇਸੀ ਘਿਓ ਪਾਵਾਂਗੇ ਤੇ ਥੋੜੇ ਜਿਹੇ ਕਾਜੂ ਪਾਵਾਂਗੇ ਤੇ ਥੋੜੀ ਜਿਹੀ ਆਪਾਂ ਦਾਖਾਂ ਪਾਵਾਂਗੇ ਤੇ ਚਾਰੇ ਮਗਜ ਪਾ ਦਾਂਗੇ ਤੇ ਲੌਂਗ ਨੇ ਤਿੰਨ ਚਾਰ ਤੇ ਕੁਛ ਆਹ ਇਲਾਇਚੀਆਂ ਦੇ ਮੈਂ ਦਾਣੇ ਕੱਢੇ ਹੋਏ ਨੇ ਕਾਲੀਆਂ ਦੇ, ਇਹ ਪਾਵਾਂਗੇ ਤੇ ਆਹ ਆਪਾਂ ਨਰੰਗੀ ਰੰਗ ਪਾਵਾਂਗੇ ਇਹਦੇ ਵਿੱਚ। ਤੇ ਦੋ ਚਮਚੇ ਘਿਓ ਦੇ ਪਾ ਲਏ ਨੇ। ਪਹਿਲਾਂ ਥੋੜਾ ਜਿਹਾ ਆਪਾਂ ਰੋਸਟ ਕਰਾਂਗੇ ਚੌਲਾਂ ਨੂੰ। ਆਪਾਂ ਚੌਲ ਪਾ ਦਿੰਨੇ ਆ। ਹਾਂਜੀ, ਇਹਨਾਂ ਨੂੰ ਥੋੜਾ ਜਿਹਾ ਸੇਕ ਲੱਗਣ ਦੇਵਾਂਗੇ। ਤੇ ਇੱਧਰ ਆਪਾਂ ਜਿਵੇਂ ਆਪਾਂ ਇੱਕ ਗਲਾਸ ਚੌਲਾਂ ਦਾ ਪਾਇਆ ਸੀ, ਇੱਕ ਗਲਾਸ ਹੀ ਆਪਾਂ ਚੀਨੀ ਦਾ ਪਾਵਾਂਗੇ ਇਹਦੇ ਵਿੱਚ, ਦੋ ਗਲਾਸ ਪਾਵਾਂਗੇ ਆਪਾਂ ਪਾਣੀ ਦੇ ਚਾਸਨੀ ਵਾਸਤੇ। ਇਹਨੂੰ ਆਪਾਂ ਧਰ ਦਿੰਨੇ ਹਾਂ ਗੈਸ ਤੇ। ਇੰਨਾ ਕੁ ਰੰਗ ਪਾ ਦਾਂਗੇ। ਹਾਂਜੀ, ਇਹ ਆਪਾਂ ਫੂਡ ਕਲਰ ਪਾਉਂਦੇ ਆ ਇਹਦੇ ਵਿੱਚ ਤੇ ਇਹਨੂੰ ਆਪਾਂ ਰਿੱਝਣ ਦਿੰਨੇ ਆ। ਕਾਜੂ ਪਾਏ ਸੀ ਉਹ ਪਾ ਦਿੰਨੇ ਆ, ਨਾਲ ਹੀ ਪਾ ਦਿੰਨੇ ਆ ਆਪਾਂ ਚਾਰ ਮਿਰਚ ਤੇ ਆਪਾਂ ਲੌਂਗ ਤੇ ਵੱਡੀਆਂ ਇਲਾਇਚੀਆਂ ਸੀ ਆਪਾਂ ਉਹ ਪਾ ਦਿੰਦੇ ਹਾਂ। ਹਾਂਜੀ, ਚਾਸਨੀ ਆਪਣੀ ਬਣ ਕੇ ਤਿਆਰ ਆ ਤੇ ਹੁਣ ਆਪਾਂ ਪਾਉਂਦੇ ਆ ਚੌਲਾਂ ਦੇ ਵਿੱਚ, ਜਿਹੜੇ ਆਪਾਂ ਰੋਸਟ ਕਰੇ ਨੇ ਉਹਨਾਂ ਦੇ ਵਿੱਚ। ਹਾਂਜੀ, ਚੌਲ ਆਪਣੇ ਰੈਡੀ ਨੇ। ਮੈਂ ਹੁਣ ਤੁਹਾਨੂੰ ਦਿਖਾਉਂਦੀ। ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਤਾਂ ਮੈਨੂੰ ਤੁਸੀਂ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ। Thank you ਜੀ।